ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦੀ ਇੱਕ ਪ੍ਰਸਿੱਧ ਸਾਖੀ ਸਰਵਣ ਕਰਾਂਗੇ। ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਮਰਦਾਨਾ ਜੀ ਨਾਲ ਕਸਬੇ ਦੀ ਯਾਤਰਾ ਕਰ ਰਹੇ ਸਨ। ਰਸਤੇ ਵਿੱਚ ਇੱਕ ਪਿੰਡ ਆਇਆ। ਲੋਕਾਂ ਨੇ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ। ਪਿੰਡ ਦੇ ਮੁਖੀ ਨੇ ਬੇਨਤੀ ਕੀਤੀ ਕਿ ਗੁਰੂ ਜੀ ਕੁਝ ਦਿਨ ਇੱਥੇ ਸਾਡੇ ਕੋਲ ਹੀ ਰਹਿਣ। ਉਸ ਪਿੰਡ ਦੇ ਲੋਕ ਬਹੁਤ ਹੀ ਇਮਾਨਦਾਰ, ਸਾਫ਼ ਦਿਲ ਦੇ ਅਤੇ ਸੇਵਾਦਾਰ ਸਨ। ਗੁਰੂ ਜੀ ਨੇ ਉੱਥੇ ਰਹਿ ਕੇ ਉਹਨਾਂ ਨੂੰ ਅਸੀਸਾਂ ਦਿੱਤੀਆਂ। ਫਿਰ ਗੁਰੂ ਨਾਨਕ ਜੀ ਅੱਗੇ ਵਧੇ। ਕੁਝ ਦਿਨਾਂ ਬਾਅਦ ਹੋਰ ਪਿੰਡ ਆਇਆ। ਉੱਥੇ ਦੇ ਲੋਕ ਬਹੁਤ ਧੋਖੇਬਾਜ਼, ਝੂਠੇ ਅਤੇ ਅਹੰਕਾਰੀ ਸਨ, ਪਰ ਉਹਨਾਂ ਨੇ ਵੀ ਗੁਰੂ ਜੀ ਨੂੰ ਸਤਿਕਾਰ ਦਿੱਤਾ, ਪਰ ਨੀਅਤ ਖਰਾਬ ਸੀ। ਉੱਥੋਂ ਰੁਖਸਤ ਹੋਣ ਵੇਲੇ ਮਰਦਾਨਾ ਜੀ ਨੇ ਪੁੱਛਿਆ, "ਗੁਰੂ ਜੀ, ਤੁਸੀਂ ਪਹਿਲੇ ਪਿੰਡ ਦੇ ਵਾਸੀਆਂ ਨੂੰ ਆਸ਼ੀਰਵਾਦ ਦਿੱਤਾ ਕਿ ਉਹ ਥਾਂ ਟਿਕੇ ਰਹਿਣ, ਪਰ ਦੂਜੇ ਪਿੰਡ ਦੇ ਲੋਕਾਂ ਲਈ ਕਿਹਾ ਕਿ ਇਹ ਪਿੰਡ ਛੱਡ ਦੇਣ। ਇਹ ਕਿਉਂ?" ਗੁਰੂ ਜੀ ਨੇ ਉੱਤਰ ਦਿੱਤਾ, "ਪਹਿਲੇ ਪਿੰਡ ਦੇ ਲੋਕ ਭਲੇ ਹਨ। ਜੇ ਉਹ ਥਾਂ-ਥਾਂ ਜਾ ਕੇ ਵਸਣਗੇ ਤਾਂ ਭਲਾਈ ਫੈਲਦੀ ਜਾਵੇਗੀ, ਪਰ ਦੂਜੇ ਪਿੰਡ ਦੇ ਲੋਕ ਜੇ ਹੋਰ ਥਾਵਾਂ 'ਤੇ ਚਲੇ ਗਏ ਤਾਂ ਝੂਠ ਅਤੇ ਦੁੱਖ ਫੈਲੇਗਾ। ਇਸ ਕਰਕੇ ਮੈਂ ਚਾਹਿਆ ਕਿ ਭਲੇ ਲੋਕ ਹਰ ਥਾਂ ਹੋਣ ਅਤੇ ਮੰਦੇ ਇੱਕ ਥਾਂ ਰਹਿਣ।" ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸਾਧ ਸੰਗਤ ਜੀ, ਕਿ ਇਮਾਨਦਾਰੀ ਅਤੇ ਸੱਚਾਈ ਦੇ ਰਾਹ 'ਤੇ ਤੁਰਨਾ ਚਾਹੀਦਾ ਹੈ। ਜੋ ਲੋਕ ਸੱਚ ਬੋਲਦੇ ਹਨ, ਉਹੀ ਦੁਨੀਆ ਵਿੱਚ ਆਦਰ ਪਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।